ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਤੇ ਸਵਾਗਤ ਹੈ ਤੁਹਾਡਾ ਸਾਡੇ ਖਾਸ podcast ਤੇ, ਜਿੱਥੇ ਆਪਾਂ ਗੱਲਾਂ ਕਰਦੇ ਹਾਂ ਦਿਲ ਦੀਆਂ ਤੇ ਦਿਮਾਗ ਨੂੰ ਘੁਮਾ ਦੇਣ ਵਾਲੀਆਂ। ਅੱਛਾ, ਇੱਕ ਗੱਲ ਦੱਸੋ, ਕਦੇ ਮਨ 'ਚ ਖਿਆਲ ਆਇਆ ਕਿ ਕਾਸ਼ ਕਾਸ਼ ਆਪਾਂ ਸਮੇਂ 'ਚ ਅੱਗੇ ਜਾਂ ਪਿੱਛੇ ਜਾ ਸਕਦੇ? ਕਿਵੇਂ ਲੱਗੂ ਜੇ ਮੌਕਾ ਮਿਲੇ ਆਪਣੀ ਜ਼ਿੰਦਗੀ ਦਾ ਕੋਈ ਪੁਰਾਣਾ ਪਲ, ਕੋਈ ਗਲਤੀ, ਕੋਈ ਖੁਸ਼ੀ ਦੁਬਾਰਾ ਜੀਣ ਦਾ, ਜਾਂ ਫਿਰ ਸਿੱਧਾ ਭਵਿੱਖ ਵਿੱਚ ਛਾਲ ਮਾਰ ਕੇ ਵੇਖ ਲਈਏ ਕਿ ਆਉਣ ਵਾਲਾ ਕੱਲ੍ਹ ਕਿਹੋ ਜਿਹਾ ਹੋਣ ਵਾਲਾ ਹੈ? ਅੱਜ ਆਪਾਂ ਇਸੇ ਸਵਾਲ ਦੀ ਡੂੰਘਾਈ 'ਚ ਜਾ ਰਹੇ ਹਾਂ ਕਿ timetravel, ਮਤਲਬ ਸਮਾਂ ਯਾਤਰਾ, ਸੱਚੀ ਹੋ ਸਕਦੀ ਹੈ? ਸਾਡੇ ਕੋਲ ਕੁਝ ਵਿਗਿਆਨਿਕ ਖੋਜਾਂ, ਕੁਝ ਕਹਾਣੀਆਂ ਨੇ ਇਸ ਬਾਰੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਭਵਿੱਖ ਦੀ ਯਾਤਰਾ ਦੀ। ਸੁਣਿਆ ਹੈ ਕਿ ਆਇਨਸਟਾਈਨ ਕਹਿੰਦੇ ਸੀ ਕਿ ਸਮਾਂ ਸਾਰਿਆਂ ਲਈ ਇੱਕੋ ਜਿਹਾ ਨਹੀਂ ਚੱਲਦਾ।
ਹਾਂਜੀ, ਬਿਲਕੁਲ, ਇਹ ਗੱਲ ਸਹੀ ਵੀ ਹੈ।
ਤੇ ਉਹ ਜਿਹੜੇ ਪੁਲਾੜ ਯਾਤਰੀ ਸੀਗੇ, ਸਰਗਈ ਕ੍ਰਿਖਲੇਵੇ ਜਾਂ ਸਕਾਟ ਕੈਲੀ, ਜਦੋਂ ਸਪੇਸ 'ਚੋਂ ਵਾਪਸ ਆਏ,
ਹਾਂਜੀ, ਉਹਨਾਂ ਨੇ ਧਰਤੀ ਦੇ ਮੁਕਾਬਲੇ ਥੋੜਾ ਘੱਟ ਸਮਾਂ ਮਹਿਸੂਸ ਕੀਤਾ ਸੀ, ਮਤਲਬ ਉਹਨਾਂ ਲਈ ਸਮਾਂ ਥੋੜਾ ਹੌਲੀ ਹੋ ਗਿਆ ਸੀ।
ਭਾਵੇਂ ਬਹੁਤ ਥੋੜਾ ਜਿਹਾ ਫਰਕ ਸੀ, ਹੈ ਨਾ, ਮਿਲੀ ਸੈਕਿੰਡਸ ਦਾ।
ਬਿਲਕੁਲ, ਬਹੁਤ ਹੀ ਮਾਮੂਲੀ। ਪਰ ਇਸ ਪਿੱਛੇ ਆਇਨਸਟਾਈਨ ਦੀ ਥਿਊਰੀ ਹੈ, ਰਿਲੇਟਿਵਿਟੀ ਵਾਲੀ।
ਅੱਛਾ, ਜਿਹਨੂੰ ਟਾਈਮ ਡਾਇਲੇਸ਼ਨ ਕਹਿੰਦੇ ਨੇ।
ਹਾਂਜੀ, ਟਾਈਮ ਡਾਇਲੇਸ਼ਨ, ਯਾਨੀ ਸਮੇਂ ਦਾ ਫੈਲਣਾ ਜਾਂ ਹੌਲੀ ਹੋ ਜਾਣਾ। ਇਹਦੇ ਦੋ ਮੁੱਖ ਕਾਰਨ ਹੈ।
ਕਿਹੜੇ-ਕਿਹੜੇ?
ਇੱਕ ਤਾਂ ਸਪੀਡ, ਮਤਲਬ ਜਿੰਨੀ ਤੇਜ਼ ਕੋਈ ਚੀਜ਼ ਚੱਲੂਗੀ, ਉਹਦੇ ਲਈ ਸਮਾਂ ਓਨਾ ਹੌਲੀ ਹੋ ਜਾਊਗਾ। ਦੂਜਾ ਕਾਰਨ ਹੈ ਗ੍ਰੈਵਿਟੀ, ਯਾਨੀ ਗੁਰੂਤਵਾ ਖਿੱਚ। ਜਿੱਥੇ ਗ੍ਰੈਵਿਟੀ ਬਹੁਤ ਜ਼ਿਆਦਾ ਹੋਵੇਗੀ, ਜਿਵੇਂ ਕਿਸੇ ਬਲੈਕ ਹੋਲ ਦੇ ਨੇੜੇ।
ਓ, ਜਿਵੇਂ ਇੰਟਰਸਟੈਲਰ ਫਿਲਮ 'ਚ ਸੀ।
ਬਿਲਕੁਲ, ਉੱਥੇ ਵੀ ਸਮਾਂ ਹੌਲੀ ਹੋ ਜਾਂਦਾ।
ਕਮਾਲ ਹੈ। ਪਰ ਇਹਦਾ ਸਾਡੀ ਆਮ ਜ਼ਿੰਦਗੀ 'ਚ ਵੀ ਕੋਈ ਅਸਰ ਹੈ? ਮਤਲਬ ਕੋਈ ਪ੍ਰੈਕਟੀਕਲ ਯੂਜ਼?
ਹਾਂਜੀ, ਬਿਲਕੁਲ ਹੈਗਾ। ਆਪਣਾ GPS system, ਜਿਹੜਾ ਫੋਨਾਂ 'ਚ ਲੋਕੇਸ਼ਨ ਦੱਸਦਾ ਹੈ।
ਅੱਛਾ, ਉਹ ਕਿਵੇਂ?
ਦੇਖੋ, ਜਿਹੜੇ GPS satellite ਧਰਤੀ ਦੁਆਲੇ ਘੁੰਮਦੇ ਨੇ, ਉਹ ਬਹੁਤ ਤੇਜ਼ ਸਪੀਡ ਤੇ ਚੱਲਦੇ ਨੇ ਤੇ ਨਾਲੇ ਉਹ ਧਰਤੀ ਦੀ ਗ੍ਰੈਵਿਟੀ ਤੋਂ ਵੀ ਥੋੜਾ ਦੂਰ ਨੇ।
ਹਾਂਜੀ।
ਇਸ ਕਰਕੇ ਉਹਨਾਂ ਸੈਟੇਲਾਈਟਾਂ ਤੇ ਸਮਾਂ ਧਰਤੀ ਨਾਲੋਂ ਥੋੜਾ ਵੱਖਰਾ ਚੱਲਦਾ ਹੈ ਤੇ ਜੇ ਉਹਨਾਂ ਦੀਆਂ ਘੜੀਆਂ ਨੂੰ ਰੋਜ਼ ਠੀਕ ਨਾ ਕੀਤਾ ਜਾਵੇ
ਤਾਂ ਲੋਕੇਸ਼ਨ ਗਲਤ ਦੱਸਣਗੇ।
ਬਿਲਕੁਲ, ਇਸ ਲਈ ਉਹਨਾਂ ਨੂੰ ਰੋਜ਼ ਐਡਜਸਟ ਕਰਨਾ ਪੈਂਦਾ ਹੈ।
ਵਾਹ, ਇਹ ਤਾਂ ਸੋਚਿਆ ਹੀ ਨਹੀਂ ਸੀ।
ਤਾਂ ਇਸੇ ਲਈ ਸਿਧਾਂਤਿਕ ਤੌਰ ਤੇ ਥਿਊਰੀ ਦੇ ਹਿਸਾਬ ਨਾਲ ਜੇ ਆਪਾਂ ਰੋਸ਼ਨੀ ਦੀ ਸਪੀਡ ਦੇ ਨੇੜੇ-ਤੇੜੇ ਸਫ਼ਰ ਕਰ ਸਕੀਏ
ਤਾਂ ਭਵਿੱਖ 'ਚ ਜਾ ਸਕਦੇ ਹਾਂ?
ਹਾਂਜੀ, ਸੰਭਵ ਹੈ, ਪਰ ਮਸਲਾ ਇਹ ਆ ਕਿ ਇਹਦੇ ਲਈ ਐਨਰਜੀ ਬਹੁਤ, ਮਤਲਬ ਬਹੁਤ ਹੀ ਜ਼ਿਆਦਾ ਚਾਹੀਦੀ ਹੈ।
ਜੋ ਫਿਲਹਾਲ ਆਪਣੇ ਕੋਲ ਨਹੀਂ।
ਹਾਂਜੀ, ਫਿਲਹਾਲ ਤਾਂ ਨਹੀਂ।
ਠੀਕ ਹੈ, ਭਵਿੱਖ ਦੀ ਗੱਲ ਤਾਂ ਸਮਝ ਆ ਗਈ ਥੋੜੀ, ਪਰ ਅਸਲੀ ਰੋਮਾਂਚ ਉਹ ਤਾਂ ਅਤੀਤ 'ਚ ਜਾਣ ਦਾ ਲੱਗਦਾ ਹੈ ਨਾ?
ਹਾਂ, ਉਹਦੀ ਖਿੱਚ ਤਾਂ ਵੱਖਰੀ ਹੈ।
ਪਰ ਸੁਣਿਆ ਏ ਇਹਦੇ 'ਚ ਬੜੀਆਂ ਅੜਚਣਾਂ ਨੇ। ਉਹ ਸਟੀਫਨ ਹਾਕਿੰਗ ਵਾਲਾ ਮਜ਼ਾਕੀਆ ਐਕਸਪੈਰੀਮੈਂਟ ਯਾਦ ਹੈ?
ਹਾਂ ਹਾਂ, ਉਹਨਾਂ ਨੇ ਪਾਰਟੀ ਰੱਖੀ ਸੀ ਟਾਈਮ ਟਰੈਵਲਰਾਂ ਲਈ ਤੇ ਕੋਈ ਆਇਆ ਹੀ ਨਹੀਂ ਸੀ।
ਹਾਂ, ਤੇ ਸਭ ਤੋਂ ਵੱਡੀ ਦਿੱਕਤ ਦੱਸਦੇ ਨੇ ਉਹ ਪੈਰਾਡੌਕਸ।
ਬਿਲਕੁਲ, ਵਿਰੋਧਾਭਾਸ।
ਜਿਵੇਂ ਉਹ ਮਸ਼ਹੂਰ ਗ੍ਰੈਂਡਫਾਦਰ ਪੈਰਾਡੌਕਸ, ਕਿ ਜੇ ਕੋਈ ਪਿੱਛੇ ਜਾ ਕੇ ਆਪਣੇ ਦਾਦਾ ਜੀ ਨੂੰ ਮਾਰ ਦੇਵੇ ਉਹਨਾਂ ਦੇ ਪਿਤਾ ਬਣਨ ਤੋਂ ਪਹਿਲਾਂ,
ਤਾਂ ਫਿਰ ਉਹ ਖੁਦ ਕਿਵੇਂ ਪੈਦਾ ਹੋਊਗਾ?
ਹਾਂ, ਇਹੀ ਸਭ ਤੋਂ ਵੱਡਾ ਸਵਾਲ ਹੈ। ਇਹੋ ਜਿਹੇ ਪੈਰਾਡੌਕਸ ਹੀ ਅਤੀਤ ਦੀ ਯਾਤਰਾ ਨੂੰ ਮਤਲਬ ਬਹੁਤ ਜ਼ਿਆਦਾ ਕੰਪਲਿਕੇਟਡ ਬਣਾ ਦਿੰਦੇ ਨੇ।
ਤਾਂ ਫਿਰ ਕੋਈ ਹੱਲ ਨਹੀਂ ਹੈ ਇਹਦਾ?
ਦੇਖੋ, ਥਿਊਰੀਆਂ ਤਾਂ ਹੈਗੀਆਂ ਨੇ, ਜਿਵੇਂ ਵਰਮ ਹੋਲਸ ਦੀ ਗੱਲ ਹੁੰਦੀ ਹੈ, ਸਪੇਸ ਟਾਈਮ 'ਚ ਸ਼ਾਰਟਕਟ ਜਾਂ ਸੁਰੰਗਾਂ। ਜਾਂ ਫਿਰ ਕਲੋਜ਼ਡ ਟਾਈਮ ਲਾਈਕ ਕਰਵਸ ਨੇ। ਪਰ ਇਹ ਸਭ ਮਤਲਬ ਬਹੁਤ ਹੀ ਹਾਈਪੋਥੈਟੀਕਲ ਨੇ। ਇਹਨਾਂ ਲਈ ਸ਼ਾਇਦ ਨੈਗੇਟਿਵ ਐਨਰਜੀ ਵਰਗੀਆਂ ਚੀਜ਼ਾਂ ਚਾਹੀਦੀਆਂ ਨੇ, ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਕਿ ਉਹ ਹੈ ਵੀ ਜਾਂ ਨਹੀਂ।
ਮਤਲਬ ਬੜਾ ਔਖਾ ਕੰਮ ਲੱਗਦਾ ਹੈ ਤਾਂ।
ਬਹੁਤ ਔਖਾ। ਸਟੀਫਨ ਹਾਕਿੰਗ ਤਾਂ ਇਹੀ ਮੰਨਦੇ ਸੀ ਕਿ ਸ਼ਾਇਦ ਕੁਦਰਤ ਦੇ ਕਾਨੂੰਨ ਹੀ ਸਾਨੂੰ ਅਤੀਤ 'ਚ ਜਾਣ ਤੋਂ ਰੋਕਦੇ ਨੇ, ਇੱਕ ਤਰ੍ਹਾਂ ਦੀ ਸੁਰੱਖਿਆ ਪ੍ਰਣਾਲੀ।
ਪਰ ਫਿਰ ਉਹ ਕਹਾਣੀਆਂ ਦਾ ਕੀ ਜਿਹੜੀਆਂ ਸੁਣਨ ਨੂੰ ਮਿਲਦੀਆਂ, ਜਿਵੇਂ ਕੋਈ ਐਂਡਰਿਊ ਕਾਰਲਸਨ ਸੀਗਾ?
ਹਾਂ, ਜਿਸ ਨੇ ਸ਼ੇਅਰ ਮਾਰਕੀਟ 'ਚ ਕਹਿੰਦੇ ਨੇ ਬਹੁਤ ਪੈਸਾ ਬਣਾਇਆ ਭਵਿੱਖ ਦੀ ਜਾਣਕਾਰੀ ਨਾਲ।
ਹਾਂਜੀ, ਜਾਂ ਜੌਨ ਟਾਈਟਰ ਜੋ 2036 ਤੋਂ ਆਇਆ ਦੱਸਦਾ ਸੀ।
ਹਾਂ, ਇਹ ਕਹਾਣੀਆਂ ਬੜੀਆਂ ਚੱਲੀਆਂ ਸੀ, ਪਰ ਜਦੋਂ ਇਹਨਾਂ ਦੀ ਪੜਤਾਲ ਹੋਈ ਪਤਾ ਲੱਗਾ ਕਿ ਜ਼ਿਆਦਾਤਰ ਝੂਠੀਆਂ ਨੇ, ਮਤਲਬ ਅਰਬਨ ਲੈਜੈਂਡਸ ਕਹਿ ਲਓ।
ਤਾਂ ਕੀ ਨਿਕਲਿਆ?
ਜਿਵੇਂ ਕਾਰਲਸਨ ਵਾਲੀ ਖਬਰ ਤਾਂ ਇੱਕ ਸੈਟਾਇਰਿਕਲ ਅਖਬਾਰ ਵੀਕਲੀ ਵਰਲਡ ਨਿਊਜ਼ ਦੀ ਸੀ, ਲੋਕਾਂ ਨੇ ਸੱਚ ਮੰਨ ਲਈ।
ਓ, ਐਵੇਂ ਗੱਲ ਬਣ ਗਈ।
ਹਾਂਜੀ, ਪਰ ਇੱਕ ਗੱਲ ਦਿਲਚਸਪ ਹੈ, ਸਮੇਂ ਦੇ ਅੱਗੇ ਪਿੱਛੇ ਹੋਣ ਦਾ ਆਈਡੀਆ ਨਵਾਂ ਨਹੀਂ ਹੈ।
ਸੱਚੀ?
ਹਾਂ, ਆਪਣੇ ਪੁਰਾਣਾਂ 'ਚ ਵੀ ਜ਼ਿਕਰ ਮਿਲਦਾ, ਰਾਜਾ ਕਕੁਦਮੀ ਦੀ ਕਹਾਣੀ।
ਉਹ ਕਿਹੜੀ?
ਉਹ ਰਾਜਾ ਕਕੁਦਮੀ ਆਪਣੀ ਧੀ ਲਈ ਵਰ ਲੱਭਣ ਬ੍ਰਹਮਾ ਜੀ ਕੋਲ ਗਏ। ਉੱਥੇ ਕੁਝ ਦੇਰ ਸੰਗੀਤ ਸੁਣਦੇ ਰਹੇ, ਪਰ ਜਦੋਂ ਵਾਪਸ ਧਰਤੀ ਤੇ ਆਏ ਤਾਂ ਇੱਥੇ ਕਈ ਯੁੱਗ ਬੀਤ ਚੁੱਕੇ ਸੀ। ਇਹ ਕਾਫੀ ਹੱਦ ਤੱਕ ਟਾਈਮ ਡਾਇਲੇਸ਼ਨ ਵਰਗਾ ਹੀ ਕਨਸੈਪਟ ਹੈ।
ਵਾਹ, ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ।
ਪਰ ਇੱਕ ਤਰ੍ਹਾਂ ਦੀ timetravel ਤਾਂ ਹੈਗੀ ਹੈ ਸ਼ਾਇਦ, ਜਿਹੜੀ ਅਸੀਂ ਸਾਰੇ ਕਰ ਸਕਦੇ ਹਾਂ ਬਿਨਾਂ ਕਿਸੇ ਮਸ਼ੀਨ ਦੇ।
ਬਿਲਕੁਲ ਸਹੀ, ਉਹ ਹੈ ਅਤੀਤ ਨੂੰ ਦੇਖਣਾ।
ਜਦੋਂ ਆਪਾਂ ਰਾਤ ਨੂੰ ਤਾਰੇ ਦੇਖਦੇ ਹਾਂ, ਦੂਰਬੀਨ ਨਾਲ ਜਾਂ ਐਵੇਂ ਵੀ, ਤਾਂ ਉਹ ਜਿਹੜੇ ਦੂਰ ਦੇ ਤਾਰੇ ਜਾਂ ਗੈਲੈਕਸੀਆਂ ਨੇ, ਉਹਨਾਂ ਦੀ ਰੋਸ਼ਨੀ ਨੂੰ ਸਾਡੇ ਤੱਕ ਪਹੁੰਚਣ 'ਚ ਲੱਖਾਂ ਕਰੋੜਾਂ ਸਾਲ ਲੱਗ ਜਾਂਦੇ ਨੇ। ਤਾਂ ਜਿਹੜੀ ਰੋਸ਼ਨੀ ਅਸੀਂ ਅੱਜ ਦੇਖ ਰਹੇ ਹਾਂ, ਉਹ ਉਦੋਂ ਦੀ ਹੈ ਜਦੋਂ ਉਹ ਉੱਥੋਂ ਚੱਲੀ ਸੀ। ਯਾਨੀ ਅਸੀਂ ਉਹਨਾਂ ਦਾ ਭੂਤਕਾਲ ਦੇਖ ਰਹੇ ਹਾਂ।
ਕਮਾਲ ਹੈ। ਮਤਲਬ ਅਸੀਂ ਸਾਰੇ ਇੱਕ ਤਰ੍ਹਾਂ ਦੇ ਟਾਈਮ ਟਰੈਵਲਰ ਹੋਏ।
ਇੱਕ ਤਰ੍ਹਾਂ ਨਾਲ, ਹਾਂ। ਇੱਥੋਂ ਤੱਕ ਕਿ ਜਦੋਂ ਅਸੀਂ ਚੰਦ ਨੂੰ ਦੇਖਦੇ ਹਾਂ ਤਾਂ ਉਹਦੀ ਰੋਸ਼ਨੀ ਵੀ ਲਗਭਗ 1.3 ਸੈਕਿੰਡ ਪਹਿਲਾਂ ਉੱਥੋਂ ਚੱਲੀ ਹੁੰਦੀ ਹੈ।
ਮਤਲਬ ਅਸੀਂ 1.3 ਸੈਕਿੰਡ ਪੁਰਾਣਾ ਚੰਦ ਦੇਖ ਰਹੇ ਹੁੰਨੇ ਹਾਂ।
ਬਿਲਕੁਲ।
ਤਾਂ ਕੁੱਲ ਮਿਲਾ ਕੇ ਇਹ ਸਾਰੀ ਗੱਲਬਾਤ ਤੋਂ ਇਹੋ ਲੱਗਦਾ ਹੈ ਕਿ ਭਵਿੱਖ ਦੀ ਯਾਤਰਾ ਥਿਊਰੀ 'ਚ ਤਾਂ ਸ਼ਾਇਦ ਪੋਸੀਬਲ ਹੈ, ਭਾਵੇਂ ਬਹੁਤ ਔਖੀ।
ਹਾਂਜੀ, ਸਿਧਾਂਤਿਕ ਤੌਰ ਤੇ।
ਪਰ ਅਤੀਤ 'ਚ ਜਾਣਾ, ਉਹਦੇ 'ਚ ਬਹੁਤ ਸਾਰੀਆਂ ਮੁਸ਼ਕਲਾਂ ਨੇ, ਪੈਰਾਡੌਕਸ ਨੇ।
ਹਾਂ, ਉਹਦੀਆਂ ਚੁਣੌਤੀਆਂ ਬਹੁਤ ਜ਼ਿਆਦਾ ਨੇ ਤੇ ਜਿਹੜੀਆਂ ਕਹਾਣੀਆਂ ਨੇ ਉਹਨਾਂ ਤੇ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ।
ਸਹੀ ਗੱਲ ਹੈ।
ਸ਼ਾਇਦ ਅਸਲ ਚੁਣੌਤੀ ਫਿਜ਼ਿਕਸ ਦੀ ਨਾ ਹੋਵੇ, ਸਗੋਂ ਸਮੇਂ ਨੂੰ ਸਮਝਣ ਦੀ ਹੋਵੇ।
ਆਇਨਸਟਾਈਨ ਨੇ ਵੀ ਕਿਹਾ ਸੀ।
ਕੀ ਕਿਹਾ ਸੀ?
ਕਿ ਅਤੀਤ, ਵਰਤਮਾਨ ਤੇ ਭਵਿੱਖ ਦਾ ਫਰਕ ਸਿਰਫ ਇੱਕ ਭੁਲੇਖਾ ਹੈ। ਬਹੁਤ ਪੱਕਾ ਭੁਲੇਖਾ, ਪਰ ਹੈ ਭੁਲੇਖਾ ਹੀ।
ਸੋਚਣ ਵਾਲੀ ਗੱਲ ਹੈ।
ਤੇ ਇੱਕ ਆਖਰੀ ਸੋਚ, ਕੀ ਹੋਵੇ ਜੇ ਆਪਾਂ ਸਮੇਂ 'ਚ ਅੱਗੇ ਪਿੱਛੇ ਜਾਣ ਦੀ ਕੋਸ਼ਿਸ਼ ਛੱਡ ਕੇ ਸਿਰਫ ਹੁਣ 'ਚ, ਇਸ ਪਲ 'ਚ ਪੂਰੀ ਤਰ੍ਹਾਂ ਜੀਣਾ ਸਿੱਖ ਲਈਏ?
ਸ਼ਾਇਦ ਇਹੀ ਸਭ ਤੋਂ ਵੱਡੀ ਯਾਤਰਾ ਹੋਵੇਗੀ, ਆਪਣੇ ਅੰਦਰ ਦੀ।